ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ ਹਾਲੇ ਵੀ ਗੁਆਂਢੀ ਦੇਸ਼ ਵੱਲੋਂ ਡਰੋਨ ਭੇਜੇ ਜਾ ਰਹੇ ਨੇ? ਇੱਕ ਪਾਸੇ ਜਿੱਥੇ ਕਈ ਹਲਕਿਆਂ ਦੇ ਵਿੱਚ ਖੁੱਲ੍ਹ ਦੇ ਦਿੱਤੀ ਗਈ ਹੈ, ਸਕੂਲ ਖੋਲ੍ਹ ਦਿੱਤੇ ਗਏ ਨੇ, ਕਾਲਜ ਖੋਲ੍ਹ ਦਿੱਤੇ ਗਏ ਨੇ, ਲੇਕਿਨ ਇੱਕ ਵਾਰ ਫਿਰ ਬਲੈਕ ਆਊਟ ਕਰ ਦਿੱਤਾ ਗਿਆ ਹੈ। ਲਾਈਟ ਫਿਰ ਕੱਟ ਦਿੱਤੀ ਗਈ ਹੈ, ਬਿਜਲੀ ਫਿਰ ਨਹੀਂ ਮਿਲ ਰਹੀ। ਅਸੀਂ ਇਕੱਲੇ ਸ਼ਹਿਰ ਦੀ ਗੱਲ ਨਹੀਂ ਕਰ ਰਹੇ, ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ, ਸ਼੍ਰੀ Amritsar ਸਾਹਿਬ ਦੀ। ਕੱਲ੍ਹ ਸਾਇਰਨ ਵੱਜੇ, ਹੂਟਰ ਵੱਜੇ, ਬਿਜਲੀ ਕੱਟ ਦਿੱਤੀ ਗਈ। ਡੀਸੀ ਸਾਹਿਬਾਨ ਦੇ ਹੁਕਮ ਸੀ ਕਿ ਸਾਇਰਨ ਵੀ ਵਜਾਵਾਂਗੇ, ਬਿਜਲੀ ਵੀ ਕੱਟ ਦਿੱਤੀ ਜਾਵੇਗੀ ਤੇ ਦੂਸਰੇ ਪਾਸੇ ਕਿਸੇ ਨੇ ਵੀ ਆਪਣੀ ਬਾਹਰ ਦੀ ਲਾਈਟ ਜਿਹੜੀ ਹੈ ਉਹ ਚਾਲੂ ਨਹੀਂ ਰੱਖਣੀ। ਕੀ ਹਾਲੇ ਵੀ ਖਤਰਾ ਬਣਿਆ ਹੋਇਆ ਹੈ? ਉਹਨਾਂ ਨੇ ਕਿਹਾ ਕਿ ਇਹ ਹੁਕਮ ਨੇ ਦੇਸ਼ ਦੇ ਗ੍ਰਹਿ ਮੰਤਰਾਲੇ ਵੱਲੋਂ, ਇਹ ਹੁਕਮ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Amritsar ਨੂੰ ਲੈ ਕੇ। Amritsar ਦੇ ਵਿੱਚ ਫਿਰ ਕੱਲ੍ਹ ਸਾਰੀ ਰਾਤ blackout ਰਿਹਾ, ਬੱਤੀ ਨਹੀਂ ਦਿੱਤੀ ਗਈ, ਸਾਇਰਨ ਵੱਜੇ, ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਕਿ ਜਦੋਂ ਸਾਇਰਨ ਵੱਜੇਗਾ, ਹੂਟਰ ਵੱਜੇਗਾ, ਕਿਸੇ ਨੇ ਵੀ ਖਿੜਕੀ ਦੇ ਵਿੱਚ ਖੜ੍ਹ ਕੇ ਉਸ ਨੂੰ ਦੇਖਣਾ ਨਹੀਂ, ਖਿੜਕੀਆਂ ਤੋਂ ਦੂਰ ਰਹਿਣ, ਸਕੂਲ, ਕਾਲਜ ਅਤੇ ਯੂਨੀਵਰਸਿਟੀ ਬੰਦ ਰਵੇ। ਕੱਲ੍ਹ ਫਿਰ ਸ਼੍ਰੀ Amritsar ਦੇ ਡੀਸੀ ਸਾਹਿਬਾਨ ਨੇ ਆ ਬੀਤੀ ਰਾਤ ਨੂੰ ਆਦੇਸ਼ ਦਿੱਤੇ ਪੁਲਿਸ ਮੁਲਾਜ਼ਮਾਂ ਨੂੰ ਕਿ ਸਾਇਰਨ ਵੀ ਵਜਾਓ, ਬੱਤੀ ਵਾਲੇ ਨੂੰ ਵੀ ਕਹੋ ਕਿ ਬੱਤੀ ਨਹੀਂ ਦੇਣੀ ਅਤੇ ਦੂਸਰੇ ਪਾਸੇ ਲੋਕਾਂ ਨੂੰ ਹਦਾਇਤ ਕਰੋ ਕਿ ਕਿਸੇ ਨੇ ਵੀ ਲਾਈਟ ਜਿਹੜੀ ਹੈ ਔਨ ਨਹੀਂ ਰੱਖਣੀ। ਯਾਨੀ ਕਿ ਹਾਲੇ ਵੀ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ, ਪਰ ਡੀਸੀ ਸਾਹਿਬਾਨ ਨੇ ਕਿਹਾ ਕਿ ਸਾਨੂੰ ਇਹ ਆਦੇਸ਼ ਨੇ ਗ੍ਰਹਿ ਮੰਤਰਾਲੇ ਵੱਲੋਂ ਅਤੇ ਨਾਲ ਦੀ ਨਾਲ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਸਾਇਰਨ ਵੀ ਵੱਜਣਗੇ ਜਿੰਨੀ ਦੇਰ ਤੱਕ ਸਾਨੂੰ ਅਗਲੇ ਹੁਕਮ ਤੱਕ ਅ, ਅਗ- ਅਗਲੇ ਹੁਕਮ ਨਹੀਂ ਹੋ ਜਾਂਦੇ, ਜਿੰਨੀ ਦੇਰ ਤੱਕ ਸਾਨੂੰ ਉਹਨਾਂ ਵੱਲੋਂ ਰੋਕ ਨਹੀਂ ਲਗਾ ਦਿੱਤੀ ਜਾਂਦੀ। ਧੰਨਵਾਦ।